ਆਮ ਆਦਮੀ ਪਾਰਟੀ ਦੇ ਵੱਲੋਂ ਹਰਿਆਣਾ ਦੇ ਆਈਪੀਐਸ ਅਫਸਰ ਦੀ ਸੁਸਾਈਡ ਮਾਮਲੇ ਦੇ ਵਿੱਚ ਅੱਜ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਨੇ। ਗੱਲ ਕਰੀਏ Patiala ਦੀ ਤਾਂ Patiala ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਨੇ, ਉਹਨਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ। ਬਲਤੇਜ ਪੰਨੂ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪੰਨੂ ਸਾਹਿਬ, ਮਕਸਦ ਕੀ ਹੈ?
ਮਕਸਦ ਇੱਕੋ ਆ ਜੀ, ਅਸੀਂ ਮੁਲਕ ਭਰ ਦੇ ਵਿੱਚ ਰਹਿੰਦੇ ਲੋਕਾਂ ਦੇ ਸਾਹਮਣੇ ਇਹ ਸਵਾਲ ਜਿਹੜਾ ਉਹ ਰੇਜ਼ ਕਰਨਾ ਚਾਹੁੰਦੇ ਆ ਕਿ ਅਸੀਂ ਇੱਕੀਵੀਂ ਸਦੀ ਦੇ ਵਿੱਚ ਰਹਿਣ ਵਾਲੇ ਲੋਕ ਆ। ਆ ਜਿੰਨੇ ਮੇਰੇ ਆਲੇ ਦੁਆਲੇ ਖੜੇ ਨੇ, ਇਹਨਾਂ ਦੀ ਤੁਸੀਂ ਸ਼ਕਲ ਦੇਖ ਕੇ ਉੱਥੋਂ ਤੁਸੀਂ ਜੱਜ ਥੋੜੀ ਕਰ ਸਕਦੇ ਹੋ ਕਿ ਕੌਣ ਕਿਹੜੇ ਧਰਮ ਦੇ ਨਾਲ ਸੰਬੰਧਿਤ ਆ, ਕੌਣ ਕਿਹੜੀ ਜਾਤ ਦੇ ਵਿੱਚੋਂ ਆ। ਅਸੀਂ ਜਾਤਾਂ ਪਾਤਾਂ ਨੂੰ ਮੇਟਣ ਵਾਲੇ ਲੋਕ ਆ ਤੇ ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਇਸ ਕਰਕੇ ਆਤਮ ਹੱਤਿਆ ਕਰ ਲੈਂਦਾ ਕਿ ਉਹਨੂੰ ਕਾਸਟ ਦੇ ਨਾਂ ਦੇ ਉੱਤੇ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਉਹ ਵੀ ਸੀਨੀਅਰ ਆਈਪੀਐਸ ਆਫੀਸਰ। ਕਿੰਨਾ ਸਮਾਂ ਲੱਗ ਗਿਆ ਉਹਨੂੰ ਆਈਪੀਐਸ ਆਫੀਸਰ ਬਣਨ ਲਈ ਤੇ ਕਿੰਨਾ ਸਮਾਂ ਲੱਗ ਗਿਆ ਉਹਨੂੰ ਏਡੀਜੀਪੀ ਦੇ ਅਹੁਦੇ ਤੱਕ ਪਹੁੰਚਣ ਦੇ ਵਾਸਤੇ। ਉਸ ਤੋਂ ਬਾਅਦ ਉਹਦੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਕਿ ਉਹ ਆਤਮ ਹੱਤਿਆ ਕਰ ਲੈਂਦਾ। ਇਹ ਬਹੁਤ ਵੱਡੇ ਸਵਾਲ ਨੇ ਮੁਲਕ ਦੇ ਵਾਸਤੇ ਚ।
ਸਰ, ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਚੱਕਿਆ, ਕੇਜਰੀਵਾਲ ਜੀ ਨੇ ਵੀ ਕਿਹਾ ਕਿ ਅਸੀਂ ਇਹਦੇ ਖਿਲਾਫ ਲੜਾਈ ਲੜਾਂਗੇ, ਉਹਦੀ ਸ਼ੁਰੂਆਤ ਅੱਜ ਹੋਈ ਹੈ। ਅੱਗੇ ਦੀ ਕੀ ਰਣਨੀਤੀ ਹੈ? ਪਾਰਟੀ ਹਾਈਕਮਾਨ ਵੱਲੋਂ ਕੀ ਅੱਗੇ ਦੀ ਰਣਨੀਤੀ ਤੈਅ ਕੀਤੀ ਗਈ ਹੈ?
ਦੇਖੋ, ਅਸੀਂ ਅਜੇ ਉਸ ਪਰਿਵਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਮੁੱਚਾ ਪੰਜਾਬ ਉਸ ਪਰਿਵਾਰ ਦੇ ਨਾਲ ਖੜਾ। ਜਿਹੜੀ ਉਹਨਾਂ ਦੀ ਪਤਨੀ ਆਈਏਐਸ ਆਫੀਸਰ ਹੈ, ਉਹ ਪੰਜਾਬ ਦੀ ਧੀ ਹੈ, ਉਹ ਸਿੱਖ ਪਰਿਵਾਰ ਦੇ ਵਿੱਚੋਂ ਆ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਉਹਦਾ ਪੇਕਾ ਪਿੰਡ ਹੈ ਪੰਜਾਬ, ਤੇ ਪੂਰਾ ਉਹਦਾ ਪੇਕਾ ਪਿੰਡ ਉਸ ਪਰਿਵਾਰ ਦੇ ਨਾਲ ਇਸ ਦੁੱਖ ਦੇ ਮੌਕੇ ਦੇ ਉੱਤੇ ਨਾਲ ਖੜਾ। ਅੱਗੋਂ ਜਿਸ ਤਰੀਕੇ ਦੇ ਨਾਲ ਜਿਹੜਾ ਵੀ ਪ੍ਰੋਗਰਾਮ ਪਾਰਟੀ ਦੇ ਵੱਲੋਂ ਦਿੱਤਾ ਜਾਊਗਾ, ਉਹ ਤੁਹਾਨੂੰ ਦੱਸਤਾ ਜਾਊਗਾ। ਕੱਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਘਰੇ ਗਏ ਸੀ, ਅੱਜ ਸਾਨੂੰ ਜਿਹੜਾ ਕੈਂਡਲ ਮਾਰਚ ਦੇ ਵਾਸਤੇ ਪਾਰਟੀ ਦਾ ਇਹ ਪ੍ਰੋਗਰਾਮ ਸੀਗਾ। ਕੱਲ ਦਾ ਜਿਹੜਾ ਅਗਲਾ ਪ੍ਰੋਗਰਾਮ ਉਹ ਤੁਹਾਨੂੰ ਦੱਸਾਂਗੇ।
ਜੀ ਬਿਲਕੁਲ। ਸੋ ਬਲਤੇਜ ਪੰਨੂ ਨੇਗੇ, ਮੀਡੀਆ ਐਡਵਾਈਜ਼ਰ ਨੇਗੇ, ਨਾਲ ਮੇਰੇ ਬਲਜਿੰਦਰ ਸਿੰਘ ਢਿੱਲੋਂ ਨੇਗੇ, ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਗੱਲ ਕਰ ਲੈਂਦੇ। ਢਿੱਲੋਂ ਸਾਹਿਬ, ਆਮ ਆਦਮੀ ਪਾਰਟੀ ਇਕੱਠੀ ਹੋ ਕੇ ਆਈ ਹੈ, ਕੀ ਲੱਗਦਾ ਹੈ ਜਿਸ ਤਰ੍ਹਾਂ ਇੱਕ ਆਈਪੀਐਸ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ, ਕਿਵੇਂ ਸੋਚਦੇ ਹੋ?
ਦੇਖੋ, ਸਾਡੇ ਆਮ ਆਦਮੀ ਪਾਰਟੀ ਦੀ ਇੱਕ ਸਿਸਟਮ ਦੇ ਖਿਲਾਫ ਲੜਾਈ ਆ ਜਿਹੜੀ ਇਹ ਲੜਾਈ ਆ। ਇੱਕ ਪ੍ਰੋਟੈਸਟ, ਬੜਾ ਸ਼ਾਂਤਮਈ ਪ੍ਰੋਟੈਸਟ ਅਸੀਂ ਅੱਜ ਕੀਤਾ ਔਰ ਇੱਕ ਕੈਂਡਲ ਮਾਰਚ ਕੱਢਿਆ ਔਰ ਸਾਰੇ ਪੰਜਾਬ 'ਚ ਇਹਦੀਆਂ ਤੁਹਾਨੂੰ ਉਦਾਹਰਨਾਂ ਮਿਲਣਗੀਆਂ, ਬਹੁਤ ਜਗ੍ਹਾ ਇਸ ਤਰ੍ਹਾਂ ਦੇ ਪ੍ਰੋਟੈਸਟ ਹੋਏ ਆ। ਸੋ ਇਹ ਲੜਾਈ ਜਿਹੜੀ ਆ ਸਿਰਫ ਸਿਸਟਮ ਦੇ ਖਿਲਾਫ ਆ, ਇੱਕ ਹਿਊਮਿਲੇਸ਼ਨ ਦੇ ਖਿਲਾਫ ਆ, ਇੱਕ ਜਾਤੀ ਦੇ ਆਧਾਰ ਦੇ ਉੱਤੇ ਇੱਕ ਬੜੇ ਵੱਡੇ ਉੱਚ ਅਹੁਦੇ ਦੇ ਏਡੀਜੀਪੀ ਰੈਂਕ ਦੇ ਬੰਦੇ, ਜਿਨ੍ਹਾਂ ਕਿ ਵਾਈਫ ਆਈਏਐਸ ਆਫੀਸਰ ਪੰਜਾਬ ਤੋਂ ਹੈਗੇ ਨੇ, ਸੋ ਉਹਨਾਂ ਨਾਲ ਇੰਨਾ ਦੁਰਵਿਵਹਾਰ ਕਰਦੇ ਰਹੀ ਆ ਉਸ ਸਰਕਾਰ, ਉਸ ਗਵਰਨਮੈਂਟ ਦੇ ਵਿੱਚ, ਜਿਨ੍ਹਾਂ ਨੇ ਇੱਕ ਚੰਡੀਗੜ੍ਹ ਆਪਣੀ ਕੋਠੀ 'ਚ ਇੱਕ ਨਾ ਤੰਗ ਆ ਕੇ ਇੱਕ ਸੁਸਾਈਡ ਨੋਟ ਲਿਖ ਕੇ ਆਪਣੇ ਆਪ ਨੂੰ ਗੋਲੀ ਮਾਰੀ ਆ ਔਰ ਆਤਮ ਹੱਤਿਆ ਕੀਤੀ ਆ। ਸੋ ਸੁਸਾਈਡ ਨੋਟਿਸ ਦੇ ਵਿੱਚ ਉਹਨਾਂ ਨੇ ਸਾਰੇ ਚੀਫ ਸੈਕਟਰੀ, ਡੀਜੀਪੀ ਰੈਂਕ ਜਾਂ ਹੋਰ ਵੀ ਅਹੁਦੇਦਾਰਾਂ ਜਿਹੜੇ ਵੀ ਉੱਥੇ EMPLOYEES ਨੇ, ਉਹਨਾਂ ਦੇ ਨਾਂ ਲਿਖੇ ਆ। ਸੋ ਸਾਡੀ ਮੰਗ ਆ ਵੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇੰਨੇ ਦਿਨ ਬੀਤਣ ਦੇ ਬਾਅਦ ਅਜੇ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋਇਆ ਔਰ ਅਜੇ ਤੱਕ ਵੀ ਉਹ ਉਹਨਾਂ ਦਾ ਸੰਸਕਾਰ ਨਹੀਂ ਹੋਇਆ। ਇਨਸਾਫ ਉਹ ਚਾਹੁੰਦੇ ਆ, ਇਨਸਾਫ ਉਹਨਾਂ ਨੂੰ ਮਿਲ ਨਹੀਂ ਰਿਹਾ। ਜੇ ਇਹੋ ਜਿਹੇ ਵੱਡੇ ਆਫੀਸਰਾਂ ਨਾਲ ਇਸ ਤਰ੍ਹਾਂ ਹੋ ਸਕਦਾ, ਆਮ ਬੰਦੇ ਨਾਲ ਕੀ ਹੋ ਸਕਦਾ? ਇਹ ਸਾਡੀ ਲੜਾਈ।
ਜੀ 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 ਸੋ ਇਹ ਬਲਜਿੰਦਰ ਸਿੰਘ ਢਿੱਲੋਂ ਨੇ, ਪਾਰਟੀ ਦੇ ਸੀਨੀਅਰ ਆਗੂ ਰਹੇ ਨੇ, ਹਲਕਾ ਇੰਚਾਰਜ ਰਹੇ ਨੇ ਲੋਕ ਸਭਾ ਦੇ, ਤੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜੇਕਰ ਇੱਕ ਆਈਪੀਐਸ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਸਕਦਾ ਹੈ ਤਾਂ ਆਮ ਆਦਮੀ ਦੀ ਜਿਹੜੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋਊਗੀ, ਤੇ ਆਮ ਆਦਮੀ ਪਾਰਟੀ ਇਨਸਾਫ ਦਿਵਾਉਣ ਦੇ ਲਈ ਉਹਨਾਂ ਨੂੰ ਸੰਘਰਸ਼ ਕਰਦੀ ਰਹੂਗੀ।
Thank you.
ਆਮ ਆਦਮੀ ਪਾਰਟੀ ਦੇ ਵੱਲੋਂ ਹਰਿਆਣਾ ਦੇ ਆਈਪੀਐਸ ਅਫਸਰ ਦੀ ਸੁਸਾਈਡ ਮਾਮਲੇ ਦੇ ਵਿੱਚ ਅੱਜ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਨੇ। ਗੱਲ ਕਰੀਏ Patiala ਦੀ ਤਾਂ Patiala ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਨੇ ਉਹਨਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ। ਬਲਤੇਜ ਪੰਨੂ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪੰਨੂ ਸਾਹਿਬ, ਮਕਸਦ ਕੀ ਹੈ?
ਮਕਸਦ ਇੱਕੋ ਆ ਜੀ, ਅਸੀਂ ਮੁਲਕ ਭਰ ਦੇ ਵਿੱਚ ਰਹਿੰਦੇ ਲੋਕਾਂ ਦੇ ਸਾਹਮਣੇ ਇਹ ਸਵਾਲ ਜਿਹੜਾ ਉਹ ਰੇਜ਼ ਕਰਨਾ ਚਾਹੁੰਦੇ ਆ ਕਿ ਅਸੀਂ ਇੱਕੀਵੀਂ ਸਦੀ ਦੇ ਵਿੱਚ ਰਹਿਣ ਵਾਲੇ ਲੋਕ ਆ। ਆ ਜਿੰਨੇ ਮੇਰੇ ਆਲੇ ਦੁਆਲੇ ਖੜੇ ਨੇ, ਇਹਨਾਂ ਦੀ ਤੁਸੀਂ ਸ਼ਕਲ ਦੇਖ ਕੇ ਉੱਥੋਂ ਤੁਸੀਂ ਜੱਜ ਥੋੜੀ ਕਰ ਸਕਦੇ ਹੋ ਕਿ ਕੌਣ ਕਿਹੜੇ ਧਰਮ ਦੇ ਨਾਲ ਸੰਬੰਧਿਤ ਆ, ਕੌਣ ਕਿਹੜੀ ਜਾਤ ਦੇ ਵਿੱਚੋਂ ਆ। ਅਸੀਂ ਜਾਤਾਂ ਪਾਤਾਂ ਨੂੰ ਮੇਟਣ ਵਾਲੇ ਲੋਕ ਆ ਤੇ ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਇਸ ਕਰਕੇ ਆਤਮ ਹੱਤਿਆ ਕਰ ਲੈਂਦਾ ਕਿ ਉਹਨੂੰ ਕਾਸਟ ਦੇ ਨਾਂ ਦੇ ਉੱਤੇ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਉਹ ਵੀ ਸੀਨੀਅਰ ਆਈਪੀਐਸ ਆਫੀਸਰ। ਕਿੰਨਾ ਸਮਾਂ ਲੱਗ ਗਿਆ ਉਹਨੂੰ ਆਈਪੀਐਸ ਆਫੀਸਰ ਬਣਨ ਲਈ ਤੇ ਕਿੰਨਾ ਸਮਾਂ ਲੱਗ ਗਿਆ ਉਹਨੂੰ ਏਡੀਜੀਪੀ ਦੇ ਅਹੁਦੇ ਤੱਕ ਪਹੁੰਚਣ ਦੇ ਵਾਸਤੇ। ਉਸ ਤੋਂ ਬਾਅਦ ਉਹਦੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਕਿ ਉਹ ਆਤਮ ਹੱਤਿਆ ਕਰ ਲੈਂਦਾ। ਇਹ ਬਹੁਤ ਵੱਡੇ ਸਵਾਲ ਨੇ ਮੁਲਕ ਦੇ ਵਾਸਤੇ ਜੀ।
ਸਰ, ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਚੱਕਿਆ, ਕੇਜਰੀਵਾਲ ਜੀ ਨੇ ਵੀ ਕਿਹਾ ਕਿ ਅਸੀਂ ਇਹਦੇ ਖਿਲਾਫ ਲੜਾਈ ਲੜਾਂਗੇ, ਉਹਦੀ ਸ਼ੁਰੂਆਤ ਅੱਜ ਹੋਈ ਹੈ। ਅੱਗੇ ਦੀ ਕੀ ਰਣਨੀਤੀ ਹੈ? ਪਾਰਟੀ ਹਾਈਕਮਾਨ ਵੱਲੋਂ ਕੀ ਅੱਗੇ ਦੀ ਰਣਨੀਤੀ ਤੈਅ ਕੀਤੀ ਗਈ ਹੈ?
ਦੇਖੋ, ਅਸੀਂ ਅਜੇ ਉਸ ਪਰਿਵਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਮੁੱਚਾ ਪੰਜਾਬ ਉਸ ਪਰਿਵਾਰ ਦੇ ਨਾਲ ਖੜਾ। ਜਿਹੜੀ ਉਹਨਾਂ ਦੀ ਪਤਨੀ ਆਈਏਐਸ ਆਫੀਸਰ ਹੈ, ਉਹ ਪੰਜਾਬ ਦੀ ਧੀ ਹੈ, ਉਹ ਸਿੱਖ ਪਰਿਵਾਰ ਦੇ ਵਿੱਚੋਂ ਆ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਉਹਦਾ ਪੇਕਾ ਪਿੰਡ ਹੈ ਪੰਜਾਬ, ਤੇ ਪੂਰਾ ਉਹਦਾ ਪੇਕਾ ਪਿੰਡ ਉਸ ਪਰਿਵਾਰ ਦੇ ਨਾਲ ਇਸ ਦੁੱਖ ਦੇ ਮੌਕੇ ਦੇ ਉੱਤੇ ਨਾਲ ਖੜਾ। ਅੱਗੋਂ ਜਿਸ ਤਰੀਕੇ ਦੇ ਨਾਲ ਜਿਹੜਾ ਵੀ ਪ੍ਰੋਗਰਾਮ ਪਾਰਟੀ ਦੇ ਵੱਲੋਂ ਦਿੱਤਾ ਜਾਊਗਾ, ਉਹ ਤੁਹਾਨੂੰ ਦੱਸਤਾ ਜਾਊਗਾ। ਕੱਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਘਰੇ ਗਏ ਸੀ, ਅੱਜ ਸਾਨੂੰ ਜਿਹੜਾ ਕੈਂਡਲ ਮਾਰਚ ਦੇ ਵਾਸਤੇ ਪਾਰਟੀ ਦਾ ਇਹ ਪ੍ਰੋਗਰਾਮ ਸੀਗਾ। ਕੱਲ ਦਾ ਜਿਹੜਾ ਅਗਲਾ ਪ੍ਰੋਗਰਾਮ ਉਹ ਤੁਹਾਨੂੰ ਦੱਸਾਂਗੇ।
ਜੀ ਬਿਲਕੁਲ। ਸੋ ਬਲਤੇਜ ਪੰਨੂ ਨੇਗੇ, ਮੀਡੀਆ ਐਡਵਾਈਜ਼ਰ ਨੇਗੇ, ਨਾਲ ਮੇਰੇ ਬਲਜਿੰਦਰ ਸਿੰਘ ਢਿੱਲੋਂ ਨੇਗੇ, ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਗੱਲ ਕਰ ਲੈਂਦੇ। ਢਿੱਲੋਂ ਸਾਹਿਬ, ਆਮ ਆਦਮੀ ਪਾਰਟੀ ਇਕੱਠੀ ਹੋ ਕੇ ਆਈ ਹੈ, ਕੀ ਲੱਗਦਾ ਹੈ ਜਿਸ ਤਰ੍ਹਾਂ ਇੱਕ ਆਈਪੀਐਸ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ, ਕਿਵੇਂ ਸੋਚਦੇ ਹੋ?
ਦੇਖੋ, ਸਾਡੇ ਆਮ ਆਦਮੀ ਪਾਰਟੀ ਦੀ ਇੱਕ ਸਿਸਟਮ ਦੇ ਖਿਲਾਫ ਲੜਾਈ ਆ। ਜਿਹੜੀ ਇਹ ਲੜਾਈ ਆ, ਇੱਕ ਪ੍ਰੋਟੈਸਟ, ਬੜਾ ਸ਼ਾਂਤਮਈ ਪ੍ਰੋਟੈਸਟ ਅਸੀਂ ਅੱਜ ਕੀਤਾ ਔਰ ਇੱਕ ਕੈਂਡਲ ਮਾਰਚ ਕੱਢਿਆ ਔਰ ਸਾਰੇ ਪੰਜਾਬ 'ਚ ਇਹਦੀਆਂ ਤੁਹਾਨੂੰ ਉਦਾਹਰਨਾਂ ਮਿਲਣਗੀਆਂ, ਬਹੁਤ ਜਗ੍ਹਾ ਇਸ ਤਰ੍ਹਾਂ ਦੇ ਪ੍ਰੋਟੈਸਟ ਹੋਏ ਆ। ਸੋ ਇਹ ਲੜਾਈ ਜਿਹੜੀ ਆ ਸਿਰਫ ਸਿਸਟਮ ਦੇ ਖਿਲਾਫ ਆ, ਇੱਕ ਹਿਊਮਿਲੇਸ਼ਨ ਦੇ ਖਿਲਾਫ ਆ, ਇੱਕ ਜਾਤੀ ਦੇ ਆਧਾਰ ਦੇ ਉੱਤੇ ਇੱਕ ਬੜੇ ਵੱਡੇ ਉੱਚ ਅਹੁਦੇ ਦੇ ਏਡੀਜੀਪੀ ਰੈਂਕ ਦੇ ਬੰਦੇ, ਜਿਨ੍ਹਾਂ ਕਿ ਵਾਈਫ ਆਈਏਐਸ ਆਫੀਸਰ ਪੰਜਾਬ ਤੋਂ ਹੈਗੇ ਨੇ। ਸੋ ਉਹਨਾਂ ਨਾਲ ਇੰਨਾ ਦੁਰਵਿਹਾਰ ਕਰਦੇ ਰਹੀ ਆ ਉਸ ਸਰਕਾਰ, ਉਸ ਗਵਰਨਮੈਂਟ ਦੇ ਵਿੱਚ, ਜਿਨ੍ਹਾਂ ਨੇ ਇੱਕ ਚੰਡੀਗੜ੍ਹ ਆਪਣੀ ਕੋਠੀ 'ਚ ਇੱਕ ਤੰਗ ਆ ਕੇ ਇੱਕ ਸੁਸਾਈਡ ਨੋਟ ਲਿਖ ਕੇ ਆਪਣੇ ਆਪ ਨੂੰ ਗੋਲੀ ਮਾਰੀ ਆ ਔਰ ਆਤਮ ਹੱਤਿਆ ਕੀਤੀ ਆ।
ਜੀ
ਸੋ ਸੁਸਾਈਡ ਨੋਟਿਸ ਦੇ ਵਿੱਚ ਉਹਨਾਂ ਨੇ ਸਾਰੇ chief secretary, D G P rank ਜਾਂ ਹੋਰ ਵੀ ਅਹੁਦੇਦਾਰਾਂ ਜਿਹੜੇ ਵੀ ਉੱਥੇ EMPLOYEES ਨੇ, ਉਹਨਾਂ ਦੇ ਨਾਂ ਲਿਖੇ ਆ। ਸੋ ਸਾਡੀ ਮੰਗ ਆ ਵੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇੰਨੇ ਦਿਨ ਬੀਤਣ ਦੇ ਬਾਅਦ ਅਜੇ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋਇਆ ਔਰ ਅਜੇ ਤੱਕ ਵੀ ਉਹ ਉਹਨਾਂ ਦਾ ਸੰਸਕਾਰ ਨਹੀਂ ਹੋਇਆ।
ਇਨਸਾਫ ਨਹੀਂ ਮਿਲਿਆ
ਇਨਸਾਫ ਉਹ ਚਾਹੁੰਦੇ ਆ, ਇਨਸਾਫ ਉਹਨਾਂ ਨੂੰ ਮਿਲ ਨਹੀਂ ਰਿਹਾ। ਜੇ ਇਹੋ ਜਿਹੇ ਵੱਡੇ ਆਫੀਸਰਾਂ ਨਾਲ ਇਸ ਤਰ੍ਹਾਂ ਹੋ ਸਕਦਾ, ਆਮ ਬੰਦੇ ਨਾਲ ਕੀ ਹੋ ਸਕਦਾ? ਇਹ ਸਾਡੀ ਲੜਾਈ।
ਜੀ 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 ਸੋ ਇਹ ਬਲਜਿੰਦਰ ਸਿੰਘ ਢਿੱਲੋਂ ਨੇ, ਪਾਰਟੀ ਦੇ ਸੀਨੀਅਰ ਆਗੂ ਰਹੇ ਨੇ, ਹਲਕਾ ਇੰਚਾਰਜ ਰਹੇ ਨੇ ਲੋਕ ਸਭਾ ਦੇ, ਤੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜੇਕਰ ਇੱਕ ਆਈਪੀਐਸ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਸਕਦਾ ਹੈ ਤਾਂ ਆਮ ਆਦਮੀ ਦੀ ਜਿਹੜੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋਊਗੀ, ਤੇ ਆਮ ਆਦਮੀ ਪਾਰਟੀ ਇਨਸਾਫ ਦਿਵਾਉਣ ਦੇ ਲਈ ਉਹਨਾਂ ਨੂੰ ਸੰਘਰਸ਼ ਕਰਦੀ ਰਹੂਗੀ।
Thank you.
ਆਮ ਆਦਮੀ ਪਾਰਟੀ ਦੇ ਵੱਲੋਂ ਹਰਿਆਣਾ ਦੇ ਆਈਪੀਐਸ ਅਫਸਰ ਦੀ ਸੁਸਾਈਡ ਮਾਮਲੇ ਦੇ ਵਿੱਚ ਅੱਜ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਨੇ। ਗੱਲ ਕਰੀਏ Patiala ਦੀ ਤਾਂ Patiala ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਨੇ ਉਹਨਾਂ ਦੇ ਵੱਲੋਂ ਇੱਕ ਕੈਂਡਲ ਮਾਰਚ ਕੱਢਿਆ ਗਿਆ। ਬਲਤੇਜ ਪੰਨੂ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪੰਨੂ ਸਾਹਿਬ, ਮਕਸਦ ਕੀ ਹੈ?
ਮਕਸਦ ਇੱਕੋ ਆ ਜੀ, ਅਸੀਂ ਮੁਲਕ ਭਰ ਦੇ ਵਿੱਚ ਰਹਿੰਦੇ ਲੋਕਾਂ ਦੇ ਸਾਹਮਣੇ ਇਹ ਸਵਾਲ ਜਿਹੜਾ ਉਹ ਰੇਜ਼ ਕਰਨਾ ਚਾਹੁੰਦੇ ਆ ਕਿ ਅਸੀਂ ਇੱਕੀਵੀਂ ਸਦੀ ਦੇ ਵਿੱਚ ਰਹਿਣ ਵਾਲੇ ਲੋਕ ਆ। ਆ ਜਿੰਨੇ ਮੇਰੇ ਆਲੇ ਦੁਆਲੇ ਖੜੇ ਨੇ, ਇਹਨਾਂ ਦੀ ਤੁਸੀਂ ਸ਼ਕਲ ਦੇਖ ਕੇ ਉੱਥੋਂ ਤੁਸੀਂ ਜੱਜ ਥੋੜੀ ਕਰ ਸਕਦੇ ਹੋ ਕਿ ਕੌਣ ਕਿਹੜੇ ਧਰਮ ਦੇ ਨਾਲ ਸੰਬੰਧਿਤ ਆ, ਕੌਣ ਕਿਹੜੀ ਜਾਤ ਦੇ ਵਿੱਚੋਂ ਆ। ਅਸੀਂ ਜਾਤਾਂ ਪਾਤਾਂ ਨੂੰ ਮੇਟਣ ਵਾਲੇ ਲੋਕ ਆ ਤੇ ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਇਸ ਕਰਕੇ ਆਤਮ ਹੱਤਿਆ ਕਰ ਲੈਂਦਾ ਕਿ ਉਹਨੂੰ ਕਾਸਟ ਦੇ ਨਾਂ ਦੇ ਉੱਤੇ ਮਾਨਸਿਕ ਰੂਪ ਦੇ ਵਿੱਚ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਉਹ ਵੀ ਸੀਨੀਅਰ ਆਈਪੀਐਸ ਆਫੀਸਰ। ਕਿੰਨਾ ਸਮਾਂ ਲੱਗ ਗਿਆ ਉਹਨੂੰ ਆਈਪੀਐਸ ਆਫੀਸਰ ਬਣਨ ਲਈ ਤੇ ਕਿੰਨਾ ਸਮਾਂ ਲੱਗ ਗਿਆ ਉਹਨੂੰ ਏਡੀਜੀਪੀ ਦੇ ਅਹੁਦੇ ਤੱਕ ਪਹੁੰਚਣ ਦੇ ਵਾਸਤੇ। ਉਸ ਤੋਂ ਬਾਅਦ ਉਹਦੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਗਏ ਕਿ ਉਹ ਆਤਮ ਹੱਤਿਆ ਕਰ ਲੈਂਦਾ। ਇਹ ਬਹੁਤ ਵੱਡੇ ਸਵਾਲ ਨੇ ਮੁਲਕ ਦੇ ਵਾਸਤੇ ਚ।
ਸਰ, ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਚੱਕਿਆ, ਕੇਜਰੀਵਾਲ ਜੀ ਨੇ ਵੀ ਕਿਹਾ ਕਿ ਅਸੀਂ ਇਹਦੇ ਖਿਲਾਫ ਲੜਾਈ ਲੜਾਂਗੇ, ਉਹਦੀ ਸ਼ੁਰੂਆਤ ਅੱਜ ਹੋਈ ਹੈ। ਅੱਗੇ ਦੀ ਕੀ ਰਣਨੀਤੀ ਹੈ? ਪਾਰਟੀ ਹਾਈਕਮਾਨ ਵੱਲੋਂ ਕੀ ਅੱਗੇ ਦੀ ਰਣਨੀਤੀ ਤੈਅ ਕੀਤੀ ਗਈ ਹੈ?
ਦੇਖੋ, ਅਸੀਂ ਅਜੇ ਉਸ ਪਰਿਵਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਮੁੱਚਾ ਪੰਜਾਬ ਉਸ ਪਰਿਵਾਰ ਦੇ ਨਾਲ ਖੜਾ। ਜਿਹੜੀ ਉਹਨਾਂ ਦੀ ਪਤਨੀ ਆਈਏਐਸ ਆਫੀਸਰ ਹੈ, ਉਹ ਪੰਜਾਬ ਦੀ ਧੀ ਹੈ, ਉਹ ਸਿੱਖ ਪਰਿਵਾਰ ਦੇ ਵਿੱਚੋਂ ਆ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਉਹਦਾ ਪੇਕਾ ਪਿੰਡ ਹੈ ਪੰਜਾਬ, ਤੇ ਪੂਰਾ ਉਹਦਾ ਪੇਕਾ ਪਿੰਡ ਉਸ ਪਰਿਵਾਰ ਦੇ ਨਾਲ ਇਸ ਦੁੱਖ ਦੇ ਮੌਕੇ ਦੇ ਉੱਤੇ ਨਾਲ ਖੜਾ। ਅੱਗੋਂ ਜਿਸ ਤਰੀਕੇ ਦੇ ਨਾਲ ਜਿਹੜਾ ਵੀ ਪ੍ਰੋਗਰਾਮ ਪਾਰਟੀ ਦੇ ਵੱਲੋਂ ਦਿੱਤਾ ਜਾਊਗਾ, ਉਹ ਤੁਹਾਨੂੰ ਦੱਸਤਾ ਜਾਊਗਾ। ਕੱਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਘਰੇ ਗਏ ਸੀ, ਅੱਜ ਸਾਨੂੰ ਜਿਹੜਾ ਕੈਂਡਲ ਮਾਰਚ ਦੇ ਵਾਸਤੇ ਪਾਰਟੀ ਦਾ ਇਹ ਪ੍ਰੋਗਰਾਮ ਸੀਗਾ। ਕੱਲ ਦਾ ਜਿਹੜਾ ਅਗਲਾ ਪ੍ਰੋਗਰਾਮ ਉਹ ਤੁਹਾਨੂੰ ਦੱਸਾਂਗੇ।
ਜੀ ਬਿਲਕੁਲ। ਸੋ ਬਲਤੇਜ ਪੰਨੂ ਨੇਗੇ, ਮੀਡੀਆ ਐਡਵਾਈਜ਼ਰ ਨੇਗੇ, ਨਾਲ ਮੇਰੇ ਬਲਜਿੰਦਰ ਸਿੰਘ ਢਿੱਲੋਂ ਨੇਗੇ, ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਗੱਲ ਕਰ ਲੈਂਦੇ। ਢਿੱਲੋਂ ਸਾਹਿਬ, ਆਮ ਆਦਮੀ ਪਾਰਟੀ ਇਕੱਠੀ ਹੋ ਕੇ ਆਈ ਹੈ, ਕੀ ਲੱਗਦਾ ਹੈ ਜਿਸ ਤਰ੍ਹਾਂ ਇੱਕ ਆਈਪੀਐਸ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ, ਕਿਵੇਂ ਸੋਚਦੇ ਹੋ?
ਦੇਖੋ, ਸਾਡੇ ਆਮ ਆਦਮੀ ਪਾਰਟੀ ਦੀ ਇੱਕ ਸਿਸਟਮ ਦੇ ਖਿਲਾਫ ਲੜਾਈ ਆ। ਜਿਹੜੀ ਇਹ ਲੜਾਈ ਆ, ਇੱਕ ਪ੍ਰੋਟੈਸਟ, ਬੜਾ ਸ਼ਾਂਤਮਈ ਪ੍ਰੋਟੈਸਟ ਅਸੀਂ ਅੱਜ ਕੀਤਾ ਔਰ ਇੱਕ ਕੈਂਡਲ ਮਾਰਚ ਕੱਢਿਆ ਔਰ ਸਾਰੇ ਪੰਜਾਬ 'ਚ ਇਹਦੀਆਂ ਤੁਹਾਨੂੰ ਉਦਾਹਰਨਾਂ ਮਿਲਣਗੀਆਂ, ਬਹੁਤ ਜਗ੍ਹਾ ਇਸ ਤਰ੍ਹਾਂ ਦੇ ਪ੍ਰੋਟੈਸਟ ਹੋਏ ਆ। ਸੋ ਇਹ ਲੜਾਈ ਜਿਹੜੀ ਆ ਸਿਰਫ ਸਿਸਟਮ ਦੇ ਖਿਲਾਫ ਆ, ਇੱਕ ਹਿਊਮਿਲੇਸ਼ਨ ਦੇ ਖਿਲਾਫ ਆ, ਇੱਕ ਜਾਤੀ ਦੇ ਆਧਾਰ ਦੇ ਉੱਤੇ ਇੱਕ ਬੜੇ ਵੱਡੇ ਉੱਚ ਅਹੁਦੇ ਦੇ ਏਡੀਜੀਪੀ ਰੈਂਕ ਦੇ ਬੰਦੇ, ਜਿਨ੍ਹਾਂ ਕਿ ਵਾਈਫ ਆਈਏਐਸ ਆਫੀਸਰ ਪੰਜਾਬ ਤੋਂ ਹੈਗੇ ਨੇ, ਸੋ ਉਹਨਾਂ ਨਾਲ ਇੰਨਾ ਦੁਰਵਿਵਹਾਰ ਕਰਦੇ ਰਹੀ ਆ ਉਸ ਸਰਕਾਰ, ਉਸ ਗਵਰਨਮੈਂਟ ਦੇ ਵਿੱਚ, ਜਿਨ੍ਹਾਂ ਨੇ ਇੱਕ ਚੰਡੀਗੜ੍ਹ ਆਪਣੀ ਕੋਠੀ 'ਚ ਇੱਕ ਤੰਗ ਆ ਕੇ ਇੱਕ ਸੁਸਾਈਡ ਨੋਟ ਲਿਖ ਕੇ ਆਪਣੇ ਆਪ ਨੂੰ ਗੋਲੀ ਮਾਰੀ ਆ ਔਰ ਆਤਮ ਹੱਤਿਆ ਕੀਤੀ ਆ। ਸੋ ਸੁਸਾਈਡ ਨੋਟਿਸ ਦੇ ਵਿੱਚ ਉਹਨਾਂ ਨੇ ਸਾਰੇ ਚੀਫ ਸੈਕਟਰੀ, ਡੀਜੀਪੀ ਰੈਂਕ ਜਾਂ ਹੋਰ ਵੀ ਅਹੁਦੇਦਾਰਾਂ ਜਿਹੜੇ ਵੀ ਉੱਥੇ EMPLOYEES ਨੇ, ਉਹਨਾਂ ਦੇ ਨਾਂ ਲਿਖੇ ਆ। ਸੋ ਸਾਡੀ ਮੰਗ ਆ ਵੀ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇੰਨੇ ਦਿਨ ਬੀਤਣ ਦੇ ਬਾਅਦ ਅਜੇ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋਇਆ ਔਰ ਅਜੇ ਤੱਕ ਵੀ ਉਹ ਉਹਨਾਂ ਦਾ ਸੰਸਕਾਰ ਨਹੀਂ ਹੋਇਆ।
ਇਨਸਾਫ ਨਹੀਂ ਮਿਲਿਆ
ਇਨਸਾਫ ਉਹ ਚਾਹੁੰਦੇ ਆ, ਇਨਸਾਫ ਉਹਨਾਂ ਨੂੰ ਮਿਲ ਨਹੀਂ ਰਿਹਾ। ਜੇ ਇਹੋ ਜਿਹੇ ਵੱਡੇ ਆਫੀਸਰਾਂ ਨਾਲ ਇਸ ਤਰ੍ਹਾਂ ਹੋ ਸਕਦਾ, ਆਮ ਬੰਦੇ ਨਾਲ ਕੀ ਹੋ ਸਕਦਾ? ਇਹ ਸਾਡੀ ਲੜਾਈ।
ਜੀ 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 ਸੋ ਇਹ ਬਲਜਿੰਦਰ ਸਿੰਘ ਢਿੱਲੋਂ ਨੇ, ਪਾਰਟੀ ਦੇ ਸੀਨੀਅਰ ਆਗੂ ਰਹੇ ਨੇ, ਹਲਕਾ ਇੰਚਾਰਜ ਰਹੇ ਨੇ ਲੋਕ ਸਭਾ ਦੇ, ਤੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਜੇਕਰ ਇੱਕ ਆਈਪੀਐਸ ਅਫਸਰ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਸਕਦਾ ਹੈ ਤਾਂ ਆਮ ਆਦਮੀ ਦੀ ਜਿਹੜੀ ਹਾਲਤ ਹੈ ਉਹ ਕਿਸ ਤਰ੍ਹਾਂ ਦੀ ਹੋਊਗੀ, ਤੇ ਆਮ ਆਦਮੀ ਪਾਰਟੀ ਇਨਸਾਫ ਦਿਵਾਉਣ ਦੇ ਲਈ ਉਹਨਾਂ ਨੂੰ ਸੰਘਰਸ਼ ਕਰਦੀ ਰਹੂਗੀ।
Thank you.
Patiala ਤੋਂ Dainik Savera ਟੀਵੀ ਦੇ ਲਈ ਮਨੋਜ ਸ਼ਰਮਾ।